ਅਗਾਂ ਤੋਂ ਕੁਝ ਨਾ ਕੁਝ ਹੀ ਤਾਂ ਦੇਦਾ ਹੀ ਹੁੰਦਾ ਜਦ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਵਾਜਦੀਆਂ ਨੇ ਮੀਂਹ ਚ ਲੱਤਦੀਆਂ ਨੇ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਵਾਜਦੀਆਂ ਨੇ ਮੀਂਹ ਚ ਲੱਤਦੀਆਂ ਨੇ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਵਾਜਦੀਆਂ ਨੇ ਮੀਂਹ ਚ ਲੱਤਦੀਆਂ ਨੇ ਦੇਖੋ ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ ਇੱਕ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆਦੁੱਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ ਚ ਰਚੀ ਆ ਉਹ ਗੁੰਡਾਗਰਦੀ ਇਹਨਾਂ ਦੇ ਖੂਨ ਚੋਂ ਨਿਕਲਦੀ ਨਹੀਂ ਜਦੋਂ ਆਰਮਨਾ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ ਉਹ ਆਰਮਨਾ ਇੱਕ ਬੰਦਾ ਆਵੇ ਆਪਣੇ ਪੇਪਰ ਦਵੇ ਤਾਂ ਜਾਵੇ ਜਿਹੜਾ ਹਜੂਮ ਬਣਾ ਕੇ ਦਹਿਸ਼ਤ ਦਾ ਮਾਹੌਲ ਬਣਾ ਕੇ ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਹੈ ਹਨਾ ਉਹਦਾ ਕਰਕੇ ਸਾਰਾ ਜਿਹੜਾ ਇਹ ਸਿਸਟਮ ਇਹਨਾਂ ਨੇ ਖਰਾਬ ਕੀਤਾ ਪਿਛਲੀ ਵਾਰੀ ਵੀ ਜਦੋਂ ਇਹ ਬਲਾਗ ਸੰਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ ਚ ਹੋਈਆਂ ਉਸ ਸਮੇ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ ਚ ਬੜੀ ਗੁੰਡਾਗਰਦੀ ਕੀਤੀ ਤੁਸੀਂ ਵੀ ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ ਇਹਨਾਂ ਨੂੰ ਆਤ ਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਭਲੇਖਾ ਹੈ ਉਹ ਜਿਹੜਾ ਭਲੇਖਾ ਜਿਹਨਾਂ ਦਾ ਦੂਰ ਹੋ ਗਿਆ ਠੀਕ ਹੈ ਨਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ ਜਿਹੜੇ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਆਜ਼ਾਦ ਕਰਨਗੇ ਇੱਕ ਵਾਰੀਏ ਜਿਹੜੇ ਗੁੰਡੇ ਸਮਝਦੇ ਨਾ ਜਿਹੜੇ ਦਫਤਰਾਂ ਜਾਣ ਕੇ ਪੱਗਾਂ ਲੱਤੀਆਂ ਜਿਹਨਾਂ ਪੱਕਾ ਪੱਗਾਂ ਤਾਂ ਤੁਸੀਂ ਲੱਗੇ ਹੀ ਤੁਹਾਨੂੰ ਦੇਖਦਾ ਹੀ ਹੋਣਾ ਜਦ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਸ਼ੁਰੂਆਤ ਕਿਦਾਂ ਦੀ ਸ਼ੁਰੂਆਤ ਤਾਂ ਮੈਨੂੰ ਪਤਾ ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ ਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ ਹਲਕੀ ਕਾਗਜ਼ੀ ڈاکਰ ਹੁੰਦੇ ਇਲੈਕਸ਼ਨ ਪਈ ਆ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ ਦੇਖੋ ਲੋਕ ਬੜੇ ਸਮਝਦਾਰ ਸਿਆਣੇ ਨੇ ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ ਕੌਣ ਕੀ ਕਰਦਾ ਮੈਂ ਆਪਣੇ ਆਪ ਨੂੰ ਇਹ ਅੱਖੀ ਚਾਹਵਾ ਕਿ ਮੈਂ ਬੜਾ ਸਾਫ਼ ਆ ਦੂਜਾ ਬੜਾ ਸਾਫ਼ ਆ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ ਇਹ ਲੋਕਾਂ ਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ ਚ ਰੱਖੀ ਆ ਤੁਸੀਂ ਦੱਸੋ ਕਿਸੇ ਪਿੰਡ ਚ ਕੋਈ ਪਰਚੇ ਨਾ ਦੀ ਚੀਜ਼ ਕਿਸੇ ਨੇ ਕੋਈ ਪ੍ਰਚਾਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ ਉਹ ਕਾਂਗਰਸੀ ਦੱਸ ਦੇ ਕੋਈ ਕਾਲੀ ਦੱਸ ਦੇਣ ਤੇ ਕਿਸੇ ਨਾਲ ਕੋਈ ਪਰਚਾ ਜਾਂ ਨਾਜਾਇਜ਼ ਕੋਈ ਧੱਕੇਸ਼ਾ ਹੀ ਹੋਈ ਹੈ ਗਾਲੀ ਘਲੂਚ ਬੜਾ ਹੋਇਆ ਜੀ ਆਪਨੇ ਸਾਹਮਣੇ ਗੱਲ ਇਹ ਆ ਕਿ ਆਪਣੀ ਜਬਾਨ ਗੰਦੀ ਕਰਨ ਵਾਲੀ ਚੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ ਉਹ ਤੁਹਾਡੀ ਧੀ ਨੂੰ ਦੇਣਾ ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਗਾਲੀ ਕਲੋਚਿਆ ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ ਉਹ ਅਗਲੇ ਬਨੇ ਉਹ ਵੀ ਕੱਢੇਗਾ ਪਰ ਲੋਕੀ ਤਮਾਸ਼ਾ ਦੇਖਣ ਕੇ ਖੜਕੇ ਉਹ ਗਾਲੀ ਦਾ ਜਵਾਬ ਜਦੋਂ ਦੋਨੇ ਧਿਰ ਖੜੇ ਆ ਤੇ ਹਲੀ ਵੀ ਤਣਾਅ ਵਧਿਆ ਪਿਆ ਸਮਾਂ ਤਾਂ ਕਿੰਨਾ ਜਾ ਜੀ ਉਹ ਕੋਈ ਨਾ ਜੀ ਇਹ ਤਣਾਅ ਜਿਹੜਾ ਪਹਿਟ ਜਾਣਾ ਕੋਈ ਟੈਨਸ਼ਨ ਨਹੀਂ ਹੋਇਆ ਬਿਲਕੁਲ ਠੀਕ ਹੋ ਜੀ ਕਿਹ ਅਹੀ ਵਿਆਹ ਵਰਗਾ ਮਾਹੌਲ ਆ ਤੇ ਵਿਆਹ ਦੀ ਸ਼ੁਰੂਆਤ ਤੇ ਹੋ ਗਈ ਤੇ ਬੀ ਦਾ ਲੇਖ ਕਿੰਨੇ ਪਾਇਆ ਵੇਖੋ ਜੀ ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਆ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ ਆ ਹੀ ਜਾਂਦਾ ਵਿੱਚ ਇਹ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤਾਂ ਮਾੜਾ ਮੋੜਾ ਫਫੜ ਆ ਜਾਂਦਾ ਤੋ ਫਫੜੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰਨ ਹੁੰਦਾ ਮੈਨੂੰ ਮੈਂ ਇਹ ਗੱਲ ਤੇ ਬਿਲਕੁਲ ਹੱਕ ਚ ਨਹੀਂ ਨਾ ਮੈਂ ਕੁੱਟ ਮਾਰਦੇ ਹੱਕ ਚ ਠੀਕ ਹੈ ਜੀ ਮੈਂ ਤਾਂ ਬੜੀ ਮੇਰੇ ਮਨ ਚ ਸੀਗੀ ਕਿ ਪਿਛੇ 2 ਲੱਖਣਾ ਹੋ ਕੇ ਢੀਆਂ ਪੰਚਾਇਤ ਦੀਆਂ ਲਕਸ਼ਣਾ ਕਮਿਊਨਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਲਕਸ਼ਣਾ ਹੋ ਕੇ ਢੀਆਂ ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸਜੇ ਢੰਗ ਨਾਲ ਲਕਸ਼ਣਾ ਜਿਹੜੀਆਂ ਹੋਈਆਂ ਤਾਂ ਮੈਂ ਇਹ ਉਮੀਦ ਰੱਖਦਾ ਸੰਘੇ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ ਮਨਵਿਤਾ ਕੱਲੇ ਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ ਕੌਣ ਰੋਕਣ ਡਿਆ ਇਹ ਕੀ ਵਿਖਾਵਾ ਪੱਕਾ ਦੇ ਵਾਸਤੇ ਵਿਖਾਵਾ ਕਰਦੇ ਨੇ ਲੋਕਾਂ ਨੂੰ